ਪੰਜਾਬੀ ਸੰਗੀਤ ਜਗਤ ਲਈ 8 ਅਕਤੂਬਰ ਦੀ ਸਵੇਰ ਸਭ ਤੋਂ ਮੰਦਭਾਗੀ ਸਵੇਰ ਲੈ ਕੇ ਆਈ ਸੀ, ਜਦ ਮਸ਼ਹੂਰ ਪੰਜਾਬੀ ਗਾਇਕ rajvir jawanda ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਉਹਨਾਂ ਦੀ ਅੱਜ ਜਨਮ ਭੂਮੀ ਪੋਨਾ ਪਿੰਡ ਵਿੱਚ ਅੰਤਿਮ ਅਰਦਾਸ ਹੋਈ, ਜਿੱਥੇ ਸਾਰੇ ਪੰਜਾਬ ਦੇ ਲੋਕ ਉਹਨਾਂ ਨੂੰ ਆਖਰੀ ਵਿਦਾਈ ਦੇਣ ਲਈ ਪਹੁੰਚੇ ਸਨ। ਪਿੰਡ ਦੀ ਗਲੀਆਂ ਤੇ ਸੜਕਾਂ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਫੈਨਸ ਇਕੱਠੇ ਹੋਏ। ਹਰ ਕਿਸੇ ਦੇ ਚਿਹਰੇ ਤੇ ਦੁੱਖ ਅਤੇ ਵਿਛੋੜੇ ਦੀ ਪੀੜ ਸਾਫ਼ ਨਜ਼ਰ ਆ ਰਹੀ ਸੀ। ਵੱਡੇ ਪੰਡਾਲ ਵਿੱਚ ਬੈਠਣ ਦੀ ਵਿਵਸਥਾ ਕੀਤੀ ਗਈ ਸੀ, ਪਰ ਭੀੜ ਇੰਨੀ ਵੱਧ ਸੀ ਕਿ ਲੋਕਾਂ ਨੇ ਪਿੰਡ ਦੇ ਬਾਹਰ ਖੜ੍ਹੇ ਹੋ ਕੇ ਵੀ ਮਨਪਸੰਦ ਗਾਇਕ ਲਈ ਅਰਦਾਸ ਕੀਤੀ ਹੈ। ਇਸ ਮੌਕੇ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਕਈ ਪ੍ਰਸਿੱਧ ਹਸਤੀਆਂ ਵੀ ਪਹੁੰਚੀਆਂ। ਐਮੀ ਵਿਰਕ, ਜੱਸ ਬਾਜਵਾ, ਰਣਜੀਤ ਬਾਜਵਾ, ਬੈਂਟੀ ਬੈਂਸ, ਹਰਭਜਨ ਮਾਨ, ਜਸਬੀਰ ਜੱਸੀ ਅਤੇ ਸੁੱਖੀ ਬਰਾੜ ਵਰਗੇ ਕਲਾਕਾਰਾਂ ਨੇ rajvir jawanda ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਉਹਨਾਂ ਦੀ ਯਾਦ ਵਿੱਚ ਸ਼ਰਧਾਂਜਲੀ ਦਿੱਤੀ ਹੈ। ਪੂਰੇ ਸਮਾਗਮ ਦੌਰਾਨ ਇੱਕ ਸ਼ਾਂਤ ਪਰ ਭਾਵੁਕ ਮਾਹੌਲ ਬਣਿਆ ਰਿਹਾ। ਫੈਨਸ ਵੱਲੋਂ ਗਾਇਕ ਦੇ ਮਸ਼ਹੂਰ ਗੀਤਾਂ ਨੂੰ ਯਾਦ ਕਰਦਿਆਂ ਆਂਸੂਆਂ ਨਾਲ ਭਰੀਆਂ ਅੱਖਾਂ ਨਾਲ "rajvir jawanda ਅਮਰ ਰਹੇ" ਦੇ ਨਾਅਰੇ ਲਗਾਏ ਗਏ। ਉਹਨਾਂ ਦੀ ਮਿੱਠੀ ਆਵਾਜ਼, ਨਿਡਰ ਸੁਭਾਅ ਅਤੇ ਲੋਕਾਂ ਨਾਲ ਜੁੜੇ ਪੂਰੇ ਪੰਜਾਬ ਦੀ ਯਾਦ ਵਿੱਚ ਸਦਾ ਤਾਜ਼ਾ ਰਹਿਣਗੇ। rajvir jawanda ਸਿਰਫ ਇੱਕ ਗਾਇਕ ਹੀ ਨਹੀਂ ਸਨ, ਸਗੋਂ ਪੰਜਾਬੀ ਸੱਭਿਆਚਾਰ ਦਾ ਅਟੁੱਟ ਹਿੱਸਾ ਸਨ। ਉਹਨਾਂ ਦੇ ਗੀਤਾਂ ਨੇ ਪਿੰਡਾਂ ਦੀ ਮਿੱਟੀਆਂ ਦੀ ਖੁਸ਼ਬੂ, ਪਿਆਰ, ਇਮੋਸ਼ਨ ਦੀ ਜ਼ਿੰਦਗੀ ਬਖਸ਼ੀ ਸੀ। ਅੱਜ ਪੰਜਾਬੀ ਸੰਗੀਤ ਜਗਤ ਨੇ ਆਪਣਾ ਇੱਕ ਹੋਰ ਚਮਕਦਾ ਸਿਤਾਰਾ ਗੁਆ ਦਿੱਤਾ ਹੈ, ਪਰ rajvir jawanda ਦਾ ਨਾਮ ਅਤੇ ਉਹਨਾਂ ਦੇ ਗੀਤ ਸਦਾ ਸਾਡੇ ਵਿੱਚ ਰਹਿਣਗੇ।